ਪੰਜਾਬ ਤੋਂ ਦੁਬਈ ਗਏ ਮਾਪਿਆਂ ਦੇ ਇਕਲੌਤੇ ਪੁੱਤ ਦੀ ਦੁਬਈ ਦੇ ਵਿੱਚ ਮੌਤ ਹੋ ਜਾਂਦੀ ਹੈ। ਮਾਪਿਆਂ ਤੱਕ ਜਦੋਂ ਇਹ ਖਬਰ ਪਹੁੰਚਦੀ ਹੈ ਤੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਆਪਣੇ ਪੁੱਤ ਦੀ ਅਜਿਹੀ ਖਬਰ ਸੁਣਨਾ ਕੋਈ ਵੀ ਮਾਂ-ਬਾਪ ਬਰਦਾਸ਼ਤ ਨਹੀਂ ਕਰ ਪਾਉਂਦਾ। ਘਰ ਦੀ ਆਰਥਿਕ ਸਥਿਤੀ ਨੂੰ ਸੁਧਾਰਨ ਦੇ ਲਈ ਪੰਜਾਬ ਦਾ ਇਹ ਨੌਜਵਾਨ, 35 ਸਾਲ ਦਾ ਇਹ ਨੌਜਵਾਨ ਜੋ ਕਿ ਨਵਜੋਤ ਸਿੰਘ ਔਜਲਾ ਇਸ ਦਾ ਨਾਮ ਦੱਸਿਆ ਗਿਆ ਹੈ, ਉਹ ਹਾਲਾਤਾਂ ਨੂੰ ਠੀਕ ਕਰਨ ਦੇ ਲਈ ਦੁਬਈ ਗਿਆ ਸੀ ਤੇ ਹੁਣ 28 ਅਕਤੂਬਰ ਨੂੰ ਜੋ ਉਸਨੇ ਘਰ ਵਾਪਸ ਆਣਾ ਸੀ, ਪਰ ਉਸ ਤੋਂ ਪਹਿਲਾਂ ਹੀ ਮੌਤ ਨੇ ਉਸ ਨੂੰ ਘੇਰਾ ਪਾ ਲਿਆ। ਦੱਸ ਦਈਏ ਕਿ ਖੰਨਾ ਦੇ ਪਿੰਡ ਮਾਜਰੀ ਰਸੂਲੜਾ ਦਾ ਇਹ ਰਹਿਣ ਵਾਲਾ ਨੌਜਵਾਨ ਤੇ ਪਿੰਡ ਦੇ ਵਿੱਚ ਉਸ ਨੌਜਵਾਨ ਦੀ ਖਬਰ ਸੁਣ ਕੇ ਮਾਤਮ ਛਾ ਗਿਆ। ਮਾਪਿਆਂ ਦਾ ਇਕਲੌਤਾ ਪੁੱਤ ਜਹਾਨੋਂ ਤੁਰ ਗਿਆ। ਜਦੋਂ ਇਹ ਖਬਰ ਮਾਪੇ ਸੁਣਦੇ ਨੇ, ਘਰ ਦੇ ਵਿੱਚ ਸੋਗ ਦੀ ਲਹਿਰ ਪਾਈ ਜਾਂਦੀ ਹੈ ਤੇ ਨਵਜੋਤ ਸਿੰਘ ਪਿੱਛੇ ਆਪਣੇ ਬਜ਼ੁਰਗ ਮਾਤਾ-ਪਿਤਾ, ਆਪਣੀ ਪਤਨੀ ਤੇ ਇੱਕ ਛੋਟਾ ਮਾਸੂਮ ਬੱਚਾ ਛੱਡ ਗਿਆ। ਇੱਕ ਪੁੱਤ ਦੇ ਸਿਰ ਤੇ ਉਤੋਂ ਪਿਓ ਦਾ ਸਾਇਆ ਉੱਠ ਗਿਆ। ਹਾਲਾਂਕਿ ਘਰ ਦੇ ਵਿੱਚ ਗਰੀਬੀ ਹੋਣ ਕਰਕੇ, ਘਰ ਦੀ ਹਾਲਤ ਖਰਾਬ ਹੋਣ ਕਰਕੇ ਮਾਪਿਆਂ ਦਾ ਇਕਲੌਤਾ ਪੁੱਤ ਘਰ ਛੱਡ ਕੇ ਵਿਦੇਸ਼ ਗਿਆ ਸੀ, ਇਹ ਸੋਚ ਕੇ ਕਿ ਘਰ ਦੇ ਹਾਲਾਤਾਂ ਨੂੰ ਠੀਕ ਕਰੇਗਾ, ਪਰ ਸ਼ਾਇਦ ਇਹ ਮਾਪਿਆਂ ਨੇ ਨਹੀਂ ਸੋਚਿਆ ਸੀ ਕਿ ਅਜਿਹੀ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਹੈ। ਦੋਸਤਾਂ ਦੇ ਵੱਲੋਂ ਫੋਨ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਸ਼ਾਇਦ ਉਹਨਾਂ ਦੇ ਪੁੱਤ ਨੂੰ ਹਾਰਟ ਅਟੈਕ ਆਇਆ ਹੈ, ਪਰ ਇਸ ਦੇ ਪਿੱਛੇ ਦਾ ਸੱਚ ਕੀ ਹੈ, ਕਿਹੜੀ ਵਜ੍ਹਾ ਦੇ ਕਰਕੇ ਉਹਨਾਂ ਦੇ ਪੁੱਤ ਦੀ ਮੌਤ ਹੋਈ ਹੈ, ਉਹ ਹਾਲੇ ਜਾਂਚ ਦਾ ਵਿਸ਼ਾ ਹੈ। ਇਹ ਸਿਰਫ ਅਨੁਮਾਨ ਲਗਾਏ ਜਾ ਰਹੇ ਨੇ ਕਿ ਹੋ ਸਕਦਾ ਹੈ ਕਿ ਉਸ ਨੂੰ ਹਾਰਟ ਅਟੈਕ ਆਇਆ ਹੈ। ਉਸ ਤੋਂ ਬਾਅਦ ਹੁਣ ਪੂਰਾ ਪਰਿਵਾਰ ਮਿਲ ਕੇ ਪੰਜਾਬ ਸਰਕਾਰ, ਕੇਂਦਰ ਸਰਕਾਰ ਦੇ ਅੱਗੇ ਗੁਹਾਰ ਲਗਾ ਰਿਹਾ ਹੈ।
ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ ਜੀ।
ਤੇ ਤੁਹਾਡਾ ਕੌਣ ਸੀਗਾ ਜਿਨ੍ਹਾਂ ਦੀ ਡੈਥ ਹੋਈ?
ਮੇਰਾ ਬੇਟਾ ਜੀ।
ਤੇ ਕਿਹੜੀ ਜਗ੍ਹਾ ਡੈਥ ਹੋਈ ਹੈ?
ਇਹ ਦੁਬਈ ਹੋਈ ਹੈ ਜੀ।
ਕਿੰਨੇ ਕੁ ਸਮੇਂ ਤੋਂ ਉੱਥੇ ਗਿਆ ਹੋਇਆ ਸੀ?
ਇਹ 2-2.5, 2 ਕੁ ਮਹੀਨੇ ਤੋਂ ਗਿਆ ਸੀਗਾ ਜੀ।
ਤੇ ਕੰਮ ਕਾਰ ਲਈ ਗਿਆ ਸੀਗਾ, ਕੰਮ ਦੀ
ਇਹ ਵਿਜ਼ਟਰ ਵੀਜ਼ੇ 'ਤੇ ਗਿਆ ਸੀਗਾ ਜੀ।
ਤੇ ਕਦੋਂ ਵਾਪਸ ਕਦੋਂ ਆਉਣਾ?
ਕੱਲ੍ਹ 28 ਤਰੀਕ ਨੂੰ ਫਲਾਈਟ ਸੀ, ਸਵੇਰੇ ਰਾਤ ਸ਼ਾਮ 9 ਵਜੇ ਉਤਰਨਾ ਸੀ ਅੰਮ੍ਰਿਤਸਰ ਉਹਨੇ।
ਮੈਰਿਡ ਸੀਗੇ?
ਹਾਂਜੀ ਹਾਂ, ਮੈਰਿਡ ਸੀਗੇ, ਇੱਕ ਬੇਟਾ।
ਕੀ ਨਾਮ ਕੀ?
ਨਵਜੋਤ ਸਿੰਘ ਜੀ।
ਉਮਰ ਕਿੰਨੀ ਕੁ ਸੀ?
ਉਮਰ 35 ਹੈ ਜੀ।
ਤੇ ਪਤਾ ਕਿਵੇਂ ਲੱਗਿਆ ਤੁਹਾਨੂੰ ਇਸ?
ਸਾਨੂੰ ਜੀ 26 ਤਰੀਕ ਨੂੰ ਸ਼ਾਮ ਨੂੰ 5 ਵਜੇ ਉੱਥੋਂ ਬੰਦੇ ਦਾ ਫੋਨ ਆਇਆ ਵੀ ਰਾਤ ਨੂੰ ਅਸੀਂ ਇਕੱਠੇ ਪਏ ਹਾਂ ਰੋਟੀ ਖਾ ਕੇ ਕਮਰੇ 'ਚ, ਸੁਬਾਹ ਜਦੋਂ ਅਸੀਂ ਉੱਠੇ ਹਾਂ ਤੇ ਤੁਹਾਡਾ ਬੇਟਾ ਉੱਠਿਆ ਨਹੀਂ, ਅਸੀਂ ਉਠਾ ਲਿਆ ਜਾਂ ਦੇਖਿਆ ਇਹ ਡੈਥ ਹੋਈ ਸੀ।
ਕਿੰਨੇ ਬੱਚੇ ਨੇ ਉਹਨਾਂ ਦੇ?
ਇੱਕ ਬੇਟਾ ਹੀ ਹੈ ਜੀ।
ਕਿੰਨੇ ਸਾਲ ਦਾ?
ਉਹ 4, 5 ਸਾਲ ਦਾ ਜੀ।
ਇੱਥੇ ਕੀ ਕੰਮ ਕੀ ਕਰਦਾ ਸੀ ਇੱਥੇ?
ਇੱਥੇ ਵੀ ਕਦੇ ਕੰਮ ਤਾਂ ਲੱਗੇ, ਪ੍ਰਾਈਵੇਟ ਜੌਬ ਤੇ ਕੰਮ ਕਰਦਾ ਸੀਗਾ ਪਹਿਲਾਂ, ਤਿੰਨ ਚਾਰ ਵਾਰ ਉੱਥੇ ਦੁਬਈ ਜਾ ਕੇ ਆਇਆ।
ਤੇ ਹੁਣ ਜਿਹੜੀ ਉਹਦੀ ਮ੍ਰਿਤਕ ਦੇਹ ਹੈ, ਉਹ ਕਦੋਂ ਤੱਕ ਭਾਰਤ ਪਹੁੰਚੂਗੀ?
ਉਹਦਾ ਜੀ ਕੋਈ ਕਾਗਜ਼ਾਤ ਪੂਰੀ ਹੋਣ ਤੋਂ 2-3 ਦਿਨ ਲੱਗ ਜਾਣਗੇ ਜੀ ਅਜੇ।
ਸਰਕਾਰ ਤੋਂ ਕੋਈ ਮੰਗ ਚਾਹੁੰਦੇ ਹੋ ਵੀ ਕਿਸੇ ਤਰ੍ਹਾਂ ਦੀ ਵੀ ਬੋਡੀ ਲੈਣ 'ਚ ਥੋੜ੍ਹੀ ਮਦਦ ਹੋ ਜਾਵੇ?
ਸਰਕਾਰ ਜੇ ਸਾਡੀ ਕੋਈ ਮਦਦ ਕਰ ਸਕਦੇ ਸਰਕਾਰ ਕਰੇ ਜੀ ਸਾਡੀ, ਕੋਈ ਸਾਡੇ ਵਾਸਤੇ ਔਖਾ ਜੀ ਕੰਮ ਇਹ।
ਕਿੱਦਾਂ ਹੋਈ ਹੈ, ਕੁਝ ਪਤਾ ਲੱਗਿਆ ਜੀ?
ਇਹ ਮੁੰਡਾ ਬਾਹਰ ਗਿਆ ਹੋਇਆ ਸੀ, ਕਹਿੰਦੇ ਵੀ ਅੱਜ ਆ ਕੱਲ ਨੂੰ ਛੁੱਟੀ ਆਉਣਾ ਸੀ ਇਹਨੇ ਉਰੇ।
ਤੇ ਕਿੱਦਾਂ ਦਾ
ਵਧੀਆ ਮੁੰਡਾ ਸੀਗਾ, ਜਾਣੀ ਸਾਊ ਸੀ, ਸਾਰੇ ਸਾਰੇ ਮੁੰਡੇ ਸਾਊ ਨੇ।
ਜਾਣ ਕਿੰਨਾ ਕੁ ਤੁਹਾਡੇ ਪਰਿਵਾਰ ਨਾਲ ਕਿੰਨੀ ਕੁ ਨੇੜਤਾ ਸੀ?
ਉਹ ਇਹ ਤਾਂ ਬਹੁਤ ਚਿਰ ਦੇ ਵਰਤਦੇ ਆ ਜੀ, ਸਾਨੂੰ ਤਾਂ ਮੈਂ ਕਹਿੰਦਾ 50 ਸਾਲ ਹੋ ਗਏ ਇਹਨਾਂ ਦੇ ਇਕੱਠੇ ਗੋਭੀ ਲਾਉਂਦੇ ਰਹੇ ਆ ਅਸੀਂ। ਆਹ ਮਿੱਲਾਂ ਕੋ ਇਹਨਾਂ ਦੀ ਜ਼ਮੀਨ ਹੁੰਦੀ ਸੀ ਸਾਰੀ।
ਪਰਿਵਾਰ ਨਾਲ ਹੁਣ ਤੁਹਾਡੀ ਜਿਹੜੀ ਹੈਗੀ ਹੈ ਕਾਫੀ ਨੇੜਤਾ ਤੁਸੀਂ ਦੱਸੀ ਹੈ, ਤੇ ਕਿੰਨਾ ਕੁ ਹੁਣ ਜਿਹੜਾ ਪਰਿਵਾਰ ਤੇ ਇਸ ਸਮੇਂ ਦੁੱਖਾਂ ਦਾ ਪਹਾੜ ਗਿਰ ਗਿਆ, ਮੁੰਡੇ ਦਾ ਕਿੱਦਾਂ ਦਾ ਸੁਭਾਅ ਸੀ?
ਮੁੰਡਾ ਬਹੁਤ ਵਧੀਆ ਸੀਗਾ, ਸਾਰੇ ਮੁੰਡੇ ਵਧੀਆ ਨੇ ਜੀ। ਇਹ ਆਹ ਨਹੀਂ ਹੋਇਆ, ਪੱਟੀਆਂ ਡੈਰੀ 'ਚ ਲੱਗਾ, ਸਾਰੇ ਇਕੱਠੇ ਹੀ ਰਹਿੰਦੇ ਸੀ, ਉੜ ਕੇ ਤਾਂ ਮਿਲਦੇ ਸੀ ਇਹ। ਹੱਥਾਂ ਦਾ ਪਲੇ ਹੋਏ ਨੇ ਸਾਡੇ ਨਿੱਕੇ ਨਿੱਕੇ ਇਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ।
ਤੇ ਤੁਸੀਂ ਕੀ ਲੱਗਦੇ ਹੋ ਜਿਹੜਾ ਲੜਕੇ ਦੀ ਡੈਥ?
ਮੈਂ ਉਹਦਾ ਚਾਚਾ ਹੀ ਲੱਗਦਾ ਜੀ।
ਅੱਛਾ, ਕੀ ਕਾਰਨ ਬਣਿਆ ਇਹਦਾ?
ਇਹ ਕਾਰਨ ਇਹ ਕੰਪਨੀ ਨੇ ਉੱਧਰ ਦੁਬਈ ਭੇਜਿਆ ਸੀਗਾ, ਅੱਗੇ ਵੀ ਜਾਂਦਾ ਸੀਗਾ 4-5 ਸਾਲ ਤੋਂ, ਲੇਕਿਨ ਹੁਣ ਡੇਢ ਮਹੀਨੇ ਤੋਂ ਕੰਪਨੀ ਨੂੰ ਕੋਈ ਤਨਖਾਹ ਨਹੀਂ ਦੇ ਰਹੀ ਸੀਗੀ। ਉਹਦਾ ਜਿਹੜਾ ਖਰਚਾ ਸੀਗਾ ਇੱਧਰ ਉਹਦੇ ਮਾਂ-ਬਾਪ ਭੇਜ ਰਹੇ ਸੀਗੇ ਜੀ, ਤੇ ਇਸ ਗੱਲ ਦੀ ਉਹ ਬੱਚਾ ਹੋ ਸਕਦਾ ਟੈਨਸ਼ਨ ਲੈ ਗਿਆ ਜੀ।
ਤੇ ਕਿੰਨੀ ਕੁ ਉਮਰ ਦਾ ਸੀਗਾ?
ਉਮਰ ਤਕਰੀਬਨ 30-32 ਸਾਲ ਦਾ ਸੀਗਾ ਜੀ। ਹਾਂਜੀ।
ਤੇ ਏਜੰਟ ਨੇ ਕੀ ਕਹਿ ਕੇ ਭੇਜਿਆ ਸੀ, ਤਾਂ ਕੁਝ ਪਤਾ ਹੈ ਇਸ ਬਾਰੇ?
ਉਹਨਾਂ ਨੇ ਅੱਗੇ ਵੀ ਜਾਂਦਾ ਜੀ, ਅੱਗੇ ਤਨਖਾਹ ਦਿੰਦੇ ਨੇ ਜੀ, ਪਰ ਲੇਕਿਨ ਹੁਣ ਪਤਾ ਨਹੀਂ ਕੀ ਗੱਲ ਹੋਈ ਆ, ਕੰਪਨੀ ਨਾਲ ਉੱਧਰ ਤੋਂ ਤਨਖਾਹ ਮਤਲਬ ਕਿ ਦੇ ਨਹੀਂ ਰਹੇ ਸੀਗੇ ਉਹਨੂੰ ਡੇਢ ਮਹੀਨੇ ਤੋਂ, ਤੇ ਉਹਦੇ ਖਰਚਾ ਜਿਹੜਾ ਉਹਦੇ ਮਾਂ-ਬਾਪ ਦੇ ਰਹੇ ਸੀਗੇ ਜੀ ਇੱਧਰੋਂ।
ਪਹਿਲਾਂ ਵੀ ਕਦੀ ਗਿਆ ਦੁਬਈ ਇਹ?
ਉਹਨੂੰ 5 ਸਾਲ ਹੋ ਗਏ ਜੀ ਜਾਂਦੇ ਨੂੰ।
ਜਾਂਦਾ ਜਾਂ ਨਹੀਂ ਟੂਰਿਸਟ?
ਹਾਂ, ਅੱਗੇ ਜਾਂਦਾ ਜੀ, ਵਧੀਆ ਜਾਂਦਾ ਸੀਗਾ, ਦਿਨ ਤਿਉਹਾਰ ਨੂੰ ਮੁੜ ਕੇ ਆਉਂਦਾ ਸੀਗਾ ਜੀ, ਛੁੱਟੀ ਆਉਂਦਾ ਸੀਗਾ ਇੱਕ ਮਹੀਨੇ ਦੀ, ਫੇਰ ਚਲੇ ਜਾਂਦਾ ਸੀਗਾ ਜੀ। ਕੋਈ ਗੱਲਬਾਤ ਨਹੀਂ ਸੀਗੀ, ਵਧੀਆ ਜਾਂਦਾ ਸੀਗਾ ਜੀ, ਆਉਂਦਾ ਸੀਗਾ।
ਪਰਿਵਾਰ ਨਾਲ ਹੁਣ ਤੁਹਾਡੀ ਗੱਲਬਾਤ ਹੋਈ ਹੈ ਕਿਸੇ ਤਰ੍ਹਾਂ ਦੀ ਵੀ ਕਦੋਂ ਤੱਕ ਉਹਦੀ ਕੋਈ ਬੋਡੀ ਵਗੈਰਾ ਕਦੋਂ ਤੱਕ?
ਇੱਧਰੋਂ ਜੀ ਉਹਨਾਂ ਦਾ ਜਿਹੜਾ ਜੀਜਾ ਜੀ ਨੇ ਉਹ ਜਾਣਗੇ ਜੀ, ਉਹ ਜਾ ਕੇ ਉਹਦੀ ਜਿਹੜੀ ਦੇਹ ਆ ਉਹ ਲੈ ਕੇ ਆਉਣਗੇ। ਹਾਂਜੀ।
ਇਹ ਗੁਹਾਰ ਲਗਾਈ ਜਾ ਰਹੀ ਹੈ ਕਿ ਜਲਦ ਤੋਂ ਜਲਦ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੇ ਪੁੱਤ ਦੀ ਲਾਸ਼ ਜਿਹੜੀ ਆ ਉਹਨਾਂ ਦੇ ਘਰ, ਉਹਨਾਂ ਦੇ ਪਿੰਡ ਪਹੁੰਚਾਈ ਜਾਵੇ, ਤਾਂ ਜੋ ਆਪਣੇ ਪੁੱਤ ਨੂੰ ਮਾਪੇ ਦੇਖ ਵੀ ਸਕਣ ਤੇ ਰਸਮਾਂ ਕੀਤੀਆਂ ਜਾਣ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਬੇਹੱਦ ਦੁੱਖ ਦੀ ਘੜੀ ਦੇ ਵਿੱਚ ਹੈ। ਬਹੁਤ ਜ਼ਿਆਦਾ ਹੀ ਘਰ ਦੇ ਵਿੱਚ ਹਾਲਾਤ ਮੰਦੜੇ ਬਣ ਗਏ ਨੇ, ਜਿੱਥੇ ਇਹ 35 ਸਾਲ ਦਾ ਨਵਜੋਤ ਸਿੰਘ ਔਜਲਾ, ਜਿਸ ਦੀ ਮੌਤ ਹੋ ਗਈ ਹੈ, ਇਹ ਮਾਪਿਆਂ ਦਾ ਇਕਲੌਤਾ ਪੁੱਤ ਸੀ। ਤਾਂ ਹੁਣ ਮਾਪੇ ਇਹ ਸੋਚਦੇ ਨੇ ਕਿ ਆਖਰ ਉਹਨਾਂ ਦਾ ਸਹਾਰਾ ਕੌਣ ਬਣੇਗਾ। ਤਾਂ ਬਹੁਤ ਹੀ ਘਰ ਦੇ ਵਿੱਚ ਮੰਦੜੇ ਹਾਲਾਤਾਂ ਦੇ ਨਾਲ ਇਹ ਪਰਿਵਾਰ ਜੂਝ ਰਿਹਾ ਹੈ। ਸਥਿਤੀ ਬੇਹੱਦ ਨਾਜ਼ੁਕ ਬਣੀ ਹੋਈ ਹੈ। ਦੁਬਈ ਗਿਆ ਇਹ ਪੰਜਾਬੀ ਨੌਜਵਾਨ, ਜਿੱਥੇ ਕਿ ਕਮਰੇ ਦੇ ਵਿੱਚ ਮ੍ਰਿਤਕ ਪਾਇਆ ਗਿਆ। ਦੋਸਤਾਂ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਪੁੱਤ ਦੀ ਲਾਸ਼ ਕਮਰੇ ਦੇ ਵਿੱਚ ਮਿਲੀ ਹੈ, ਉਸ ਦੀ ਮੌਤ ਹੋ ਗਈ ਸੀ। ਜਦ ਉਹਨਾਂ ਨੇ ਦੇਖਿਆ ਤਾਂ ਇੱਕਦਮ ਹੀ ਉਸ ਦੇ ਸਾਹ ਬੰਦ ਹੋਏ ਸਨ। ਮਾਪੇ ਇਸ ਖਬਰ ਨੂੰ ਬਰਦਾਸ਼ਤ ਨਾ ਕਰ ਪਾਏ।
ਤਾਂ ਬਹੁਤ ਭੁੱਬਾਂ ਮਾਰ-ਮਾਰ ਕੇ ਮਾਪੇ ਰੋਂਦੇ ਨਜ਼ਰ ਆ ਰਹੇ ਨੇ। ਇਸ ਨੌਜਵਾਨ ਦਾ ਛੋਟਾ ਪੁੱਤ, ਜਿਸ ਨੂੰ ਹਾਲੇ ਕੁਝ ਸਮਝ ਵੀ ਨਹੀਂ ਹੋਵੇਗੀ ਕਿ ਕੀ ਭਾਣਾ ਵਾਪਰ ਗਿਆ, ਪਰ ਇੱਕ ਪੁੱਤ ਦੇ ਸਿਰ ਤੇ ਉੱਤੋਂ ਪਿਓ ਦਾ ਸਾਇਆ ਉੱਠ ਗਿਆ। ਇਹ ਤਸਵੀਰਾਂ ਦੇਖ ਸਕਦੇ ਹੋ ਭਾਵੁਕ ਕਰ ਦੇਣ ਵਾਲੀਆਂ, ਕਿਵੇਂ ਘਰ ਦਾ ਮਾਹੌਲ ਬਣਿਆ ਹੋਇਆ।